ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ Manpreet Brar vlog ਤੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਇਹ ਹੈਗਾ ਆਪਣਾ ਸਾਹਿ ਚਿੱਠੀ ਵਾਲੇ ਦਿਨ ਦਾ ਮਤਲਬ ਨਾਈਟ ਹੀ ਹੈਗੀ ਆ।
ਜੱਪੇ
ਉਹ ਨਾਈਟ ਆਪਾਂ ਨਾਨਕੇ ਹੀ ਗੁਜ਼ਾਰੀ ਸੀ ਕਿਉਂਕਿ ਲੇਟ ਹੋ ਗਏ ਸੀ ਆਪਾਂ, ਤੇ ਸੋ ਸੋਚਿਆ ਆਪਾਂ ਕਿਉਂ ਨਾ ਰਾਤ ਇੱਥੇ ਲਗਾ ਲੈਂਦੇ ਹਾਂ।
ਭੂਤ ਮਿਲੋ, ਭੂਤ ਸੇ ਮਿਲੋ।
ਤੇ ਇਸ ਤੋਂ ਬਾਅਦ ਕੀ ਰਾਤ ਨੂੰ ਅਸੀਂ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਨਾਲ ਹੀ ਜਿਹੜਾ ਜਪਜੋ ਤਾਂ ਫੁੱਲ ਸ਼ਰਾਰਤੀ ਮੂਡ ਦੇ ਵਿੱਚ ਸੀਗਾ, ਫੁੱਲ ਮਤਲਬ ਇੰਜੋਏ ਕਰ ਰਿਹਾ ਸੀਗਾ ਗੱਲਾਂ ਬਾਤਾਂ। ਅਸੀਂ ਸਾਰੇ ਇਹਦੀਆਂ ਗੱਲਾਂ ਬਾਤਾਂ ਹੀ ਦੇਖ ਰਹੇ ਸੀ ਤੇ ਸ਼ਰਾਰਤਾਂ ਹੀ ਦੇਖ ਰਹੇ ਸੀਗੇ, ਗੱਲਾਂ ਬਾਤਾਂ ਕਰ ਰਹੇ ਸੀ ਨਾਲ ਦੇ ਨਾਲ। ਤੇ ਸਾਰੀ ਫੈਮਿਲੀ ਅਸੀਂ ਇੱਥੇ ਬੈਠੇ ਹੋਏ ਸੀਗੇ ਤੇ ਗੱਲਾਂ ਬਾਤਾਂ ਕਰ ਰਹੇ ਸੀ। ਤੇ ਮੈਂ ਸੋਚਿਆ ਨਾ ਕਿ ਕੱਲ੍ਹ ਵੀ ਤੁਹਾਨੂੰ ਵਲੌਗ ਨਹੀਂ ਮਿਲਿਆਗਾ, ਤੇ ਤੇ ਮੈਂ ਸੋਚਿਆ ਤੇ ਅੱਜ ਵੀ ਵਲੌਗ ਮੇਥੋਂ ਐਡੀਟਿੰਗ ਤਾਂ ਨਹੀਂ ਹੋ ਪਾ ਰਹੀ ਸੀਗੀ, ਤੇ ਪਰ ਫਿਰ ਵੀ ਮੈਂ ਹਿੰਮਤ ਕਰਕੇ ਆਪਦੇ ਲਾਈਵ ਤੋਂ ਪਹਿਲਾਂ ਪਹਿਲਾਂ ਇਹਨੂੰ ਐਡੀਟਿੰਗ ਕਰਕੇ ਤੇ ਮੈਂ ਸੋਚਿਆ ਤੁਹਾਡੇ ਨਾਲ ਮੈਂ ਪਾ ਦੇਵਾਂ ਤੁਹਾਡੇ ਤੱਕ, ਜਿੱਦਾਂ ਵੀ ਇਹਦਾ ਥੰਬਨੇਲ ਵੀ ਸ਼ਾਇਦ ਹੀ ਬਣੇ, ਚਲ ਜਿੱਦਾਂ ਵੀ ਹੋਇਆ ਮੈਂ ਤੁਹਾਨੂੰ ਇਹ ਵਲੌਗ ਪਾ ਦੂੰਗੀ। ਤੇ ਪਲੀਜ਼ ਮੇਰੇ ਵਲੌਗ ਨੂੰ ਫੁੱਲ ਵਾਚ ਕਰਿਓ ਤੇ ਸਪੋਰਟ ਕਰਿਓ ਜੀ। ਤੇ ਬਸ ਇਸੇ ਪ੍ਰਕਾਰ ਫਿਰ ਅਸੀਂ ਸੋਚਿਆ ਚਲ ਨਾਈਟ ਇੱਥੇ ਲਗਾ ਲੈਂਦੇ ਹਾਂ, ਤੇ ਨੈਕਸਟ ਨਾਈਟ ਆਪਾਂ ਕਿੱਥੇ ਜਾਵਾਂਗੇ ਉਹ ਵੀ ਤੁਸੀਂ ਨੈਕਸਟ ਵਲੌਗ ਦੇ ਵਿੱਚ ਵੇਖਿਓ। ਤੇ ਆਸ ਕਰਾਂਗੇ ਤੁਹਾਨੂੰ ਜਿਹੜੇ ਮੇਰੇ ਵਲੌਗ ਵਧੀਆ ਲੱਗ ਰਹੇ ਹੋਣਗੇ, ਇੰਜੋਏ ਕਰ ਰਹੇ ਹੋਣਗੇ। ਸੋ ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਇੱਥੇ ਜਪਜੋਤ ਕਹਿ ਰਿਹਾ ਸੀ ਮੈਂ ਪੁਲਿਸ ਨੂੰ ਫੋਨ ਲਗਾਉਣਾ, ਪੁਲਿਸ ਨੂੰ, ਦੇਖੋ ਇੱਦਾਂ ਫੋਨ ਫੜ ਕੇ ਇੱਦਾਂ ਕਹਿ ਰਿਹਾ ਸੀ। ਖੂਬ ਇੰਜੋਏ ਕਰਦੇ ਬੱਚੇ ਅੱਜ ਕੱਲ੍ਹ, ਤੁਹਾਨੂੰ ਪਤਾ ਜ਼ਿਆਦਾ ਹੀ ਐਡਵਾਂਸ ਹੋਏ ਪਏ ਨੇ। ਤੇ ਬਸ ਇੱਥੇ ਫੁੱਲ ਮਸਤੀ ਦੇ ਵਿੱਚ ਮੋਡ ਦੇ ਵਿੱਚ ਬੈਠਾ ਸੀ ਤੇ ਮੈਂ ਵਲੌਗ ਬਣਾ ਰਹੀ ਸੀਗੀ। ਤੇ ਕਾਫੀ ਹੱਦ ਤੱਕ ਮੈਂ ਵਲੌਗ ਮੰਨ ਕੇ ਚਲੋ ਕਟਿੰਗ ਕੀਤੀ, ਬਹੁਤ ਜ਼ਿਆਦਾ ਮਤਲਬ ਵਲੌਗ ਬਣ ਗਿਆ ਸੀ ਤੇ ਮੈਂ ਸੋਚਿਆ ਕਿ ਉਹ ਵੇਖਿਆ ਨਹੀਂ ਜਾਂਦਾ ਪੂਰਾ, ਸੋ ਇਸ ਕਰਕੇ ਛੋਟਾ ਜਿਹਾ ਵਲੌਗ ਰੈਡੀ ਕੀਤਾ। ਪਲੀਜ਼ ਫੁੱਲ ਵਾਚ ਕਰਿਓ ਜੀ, ਠੀਕ ਹੈ ਜੀ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਪਤਾ ਨਹੀਂ ਕਿੱਦਾਂ ਦੀ ਹੋ ਰਹੀ ਆ ਰਹੀ ਹੈ ਨਾ, ਪਤਾ ਨਹੀਂ ਪਰਪਲ ਜਿਹਾ ਕਲਰ ਪਾ ਕੇ। ਤੇ ਜੇ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਵ ਨੂੰ ਲਾਈਕ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਹੋ ਗਏ ਨਹਾ ਧੋ ਕੇ ਰੈਡੀ ਤੇ ਹੁਣ ਆਪਣੀ ਜਾਣ ਦੀ ਤਿਆਰੀ ਆ। ਪੈਕਿੰਗ ਵਗੈਰਾ ਡਨ ਇੱਥੋਂ ਵੀ ਹੋ ਗਈ ਆ ਤੇ ਹੁਣ ਆਪਣੀ ਵਾਪਸੀ ਜਾਣ ਦੀ ਤਿਆਰੀ ਹੈ। ਤੇ ਅੱਜ ਸਫਾਈਆਂ ਅੱਜ ਕਰਨਗੇ ਕਿਉਂਕਿ ਅੱਜ ਲੱਕੜ ਵਾਲਾ ਮਿਸਤਰੀ ਅੱਜ ਹਟਿਆ। ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀ, ਕੱਪ ਬੋਰਡ ਦਾ ਕੰਮ ਕਰਵਾਇਆ ਹੈਗਾ ਤੇ ਅੱਜ ਸਫਾਈਆਂ ਹੋਣਗੀਆਂ। ਉੱਪਰ ਵੀ ਚੱਲ ਕੇ ਤੁਹਾਨੂੰ ਦਿਖਾ ਕੇ ਲਿਆਵਾਂ। ਚਲੋ ਜੀ, ਉੱਪਰ ਵੀ ਆਪਾਂ ਚੱਲਦੇ ਹਾਂ। ਅੱਜ ਗਰਿੱਲ ਨੂੰ ਲੱਗਣੀ ਆ ਸਤਨਾਮ, ਓ ਮਾਈ ਗੋਡ। ਮੈਂ ਕਿਹਾ ਚਲੋ ਲੱਗਦੇ ਆ ਤਾਂ ਤੁਹਾਨੂੰ ਵਿਖਾ ਹੀ ਦਈਏ। ਆਪਾਂ ਆਏ ਹੋਏ ਹਾਂ ਨਾਨਕੇ। ਲਓ ਜੀ, ਓਕੇ, ਇੱਥੇ ਤਿਆਰ ਕਰਵਾਇਆ ਦੇਖੋ ਕਬੜ, ਇਹ ਉੱਪਰ ਆ ਐਲ ਸੀ ਡੀ ਵਾਸਤੇ ਤੇ ਇਹ ਕਬੜ ਹੋ ਗਿਆ, ਇਹ ਬੈੱਡ ਤਿਆਰ ਕਰਵਾਇਆ। ਸੋਹਣਾ ਬੈੱਡ ਰੈਡੀ ਕੀਤਾ ਨਾ, ਲੱਕੜ ਵਾਲਾ ਮਿਸਤਰੀ ਵਧੀਆ ਲੱਗਾ ਸੀ। ਇੱਧਰ ਤਾਂ ਬਾਥਰੂਮ ਹੀ ਆ। ਆਹ ਚੜ੍ਹ ਗਿਆ ਪੌੜੀਆਂ ਚੜ੍ਹਦੇ ਚੜ੍ਹਦੇ ਮੈਨੂੰ। ਤੇ ਲਓ ਜੀ, ਮੈਂ ਕਿਹਾ ਚੱਲ ਦਿਖਾਈ ਹੁੰਦੀ ਆ ਇਹ ਮਤਲਬ। ਤੇ ਆਪਣੇ ਹੁਣ ਵਿਆਹ ਨੂੰ ਥੋੜ੍ਹੇ ਚਿਰ ਰਹਿ ਗਏ ਮਤਲਬ, ਠੀਕ ਹੈ। ਇੱਧਰੋਂ ਮਾਹੌਲ ਦੇਖ ਲਓ।
ਵਿੰਡੋ ਤਾਂ ਨਹੀਂ। ਤੇ ਚਲੋ ਜੀ, ਚਲੋ ਜੀ, ਹੁਣ ਚੱਲਦੇ ਆਪਾਂ। ਬੈੱਡ ਹੋ ਗਿਆ, ਆਹ ਉੱਪਰਲਾ ਕਮਰਾ ਵੇਖੋ ਕਿੰਨਾ ਖਲਾਰਾ। ਠੀਕ ਹੈ ਜੀ, ਇੱਥੋਂ ਵੀ ਦਿਖਾਵਾਂ ਤੁਹਾਨੂੰ ਥੱਲੇ। ਲੋਕ ਨਾ ਲੱਗਾ ਹੋਵੇ ਫਿਰ ਦਿਖਾਵਾਂਗੀ, ਤੇ ਲੱਗਾ ਹੀ ਲੋਕ ਹੋਇਆ ਨਹੀਂ ਲੱਗਾ। ਚਲੋ ਜੀ, ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦੀ ਹਾਂ ਬਾਹਰ ਦਾ ਵਿਊ ਇੱਥੋਂ ਦਾ। ਲਓ ਜੀ, ਵਿਊ ਚੈੱਕ ਕਰੋ, ਤੁਹਾਨੂੰ ਵਿਖਾਵਾਂ ਮੈਂ। ਥੱਲੇ ਬੈਠੇ ਸਾਰੇ ਜਾਣੇ। ਇੱਧਰ ਥੱਲੜੀ ਕਿਚਨ ਹੈ। ਇੱਕ ਮਿੰਟ, ਇੱਧਰ ਥੱਲੇ ਬੈਠੇ ਆ। ਇੱਧਰ ਜੱਪ ਦੀ ਇਹ ਵਿਖਾਉਂਦੀ ਤੁਹਾਨੂੰ ਕਿੱਧਰ ਗਏ। ਗੱਡੀ ਤਿਆਰ ਖੜੀ ਆ ਤੇ ਉਹ ਸੜਕ ਇੰਨੀ ਕੁ ਤੁਰ ਕੇ ਉਹ ਮੇਨ ਰੋਡ ਸੜਕ ਆ। ਹੈ ਬੜਾ ਸੋਹਣਾ ਵਿਊ ਆ ਉੱਪਰ ਦਾ। ਉਹ ਬੈਠੀ ਪੱਖੇ ਰੋਟੀਆਂ ਪਕਾਉਂਦੀ ਪਈ। ਤੇ ਚਲੋ ਜੀ, ਪਿੱਛੋਂ ਦਾ ਮਾਹੌਲ ਵੀ ਦਿਖਾ ਲਿਆਉਂਦੀ ਤੁਹਾਨੂੰ। ਉਹ ਜੱਪ ਫਿਰਦਾ ਚਾਚੂ ਦੇ ਨਾਲ, ਉਹ ਫਿਰਦਾ ਬਾਹਰ ਤੇ ਵੇਖ ਨਾ ਲਵੇ, ਨਹੀਂ ਉੱਪਰ ਆਉਣ ਨੂੰ ਕਰੂਗਾ। ਉਦੋਂ ਪਹਿਲਾਂ ਪਹਿਲਾਂ ਆਪਾਂ ਥੱਲੇ ਚੱਲਦੇ ਆ। ਪਿਛਲਾ ਮਾਹੌਲ ਹੈ, ਜੱਪ ਉਹ ਫਿਰਦਾ। ਤੇ ਚਲੋ ਜੀ, ਪਿਛਲਾ ਮਾਹੌਲ ਹੈ, ਮੈਂ ਤੁਹਾਨੂੰ ਇੱਕ ਮੱਝ ਦਿਖਾਉਂਦੀ ਹਾਂ। ਥੱਲੋਂ ਵਿਖਾਵਾਂ ਜਾ ਕੇ, ਕਿੱਥੋਂ ਦਿਖਾਵਾਂ? ਇੱਥੋਂ ਦਿਖਾਵਾਂ। ਮੱਝ ਦੇ ਨਾ ਸਿੰਗ ਜੇ ਦਿਖ ਗਿਆ ਤਾਂ ਤੁਹਾਨੂੰ ਦਿਖਾ ਦਿੰਦੀ, ਨਹੀਂ ਥੱਲੋਂ ਵਿਖਾਉਣਾ ਪਊਗਾ, ਥੱਲੋਂ ਹੀ ਵਿਖਾਉਣਾ ਪਊਗਾ। ਚਲੋ ਚੱਲੀਏ ਉੱਪਰ ਨੂੰ, ਸਟੇਅਰਸ ਜਾਂਦੀਆਂ ਨੇ। ਆਹ ਵਿਊ ਆ ਭਾਈ ਇੱਧਰ ਦਾ, ਬੜਾ ਸੋਹਣਾ ਵਿਊ ਆ। ਖੇਤਾਂ ਦੇ ਵਿੱਚ ਮਜ਼ਾ ਆਉਂਦਾ ਨਾ। ਇੱਧਰ ਦਾ ਵੇਖ ਕੇ ਕਿ ਆਪਾਂ ਕੀ ਵਿਊ ਆ। ਲਓ ਜੀ, ਇੱਧਰ ਵੀ ਦੇਖ ਆਉਂਦੇ। ਇੱਧਰ ਮੈਂ ਵੀ ਨਹੀਂ ਆਈ ਕਦੇ। ਇੱਧਰ ਖੇਤ ਹੀ ਖੇਤ ਆ, ਸਬਜ਼ੀਆਂ ਲੱਗੀਆਂ ਹੋਈਆਂ ਇੱਧਰ। ਸਬਜ਼ੀਆਂ ਦੇ ਉੱਤੇ ਪੰਨਾ ਦਿੱਤਾ ਹੋਇਆ। ਉਹ ਮਾਮਾ ਬੈਠਾ ਉੱਧਰ ਦੇਖੋ, ਉੱਥੇ ਹਾਰ ਹੈ, ਪਾਣੀ ਗਰਮ ਹੋਈ ਜਾਂਦਾ। ਉਹ ਥੱਲੇ ਜਾ ਕੇ ਦਿਖਾਉਣੀ ਤੁਹਾਨੂੰ ਜਿਹੜੀਆਂ ਚੀਜ਼ਾਂ ਥੱਲੇ ਦਿਖਾਉਣ ਵਾਲੀਆਂ, ਜਿਹੜੀਆਂ ਚੀਜ਼ਾਂ ਥੱਲੇ ਦਿਖਾਉਣ ਵਾਲੀਆਂ ਥੱਲੇ ਦਿਖਾਵਾਂਗੇ ਤੁਹਾਨੂੰ। ਆਜੋ ਚੱਲੀਏ ਥੱਲੇ, ਗੇਟ ਲਾਈਏ ਪਹਿਲਾਂ ਤਾਂ। ਲਓ ਜੀ, ਹੁਣ ਚੱਲਦੇ ਥੱਲੇ। ਉੱਪਰ ਦਾ ਤਾਂ ਮੈਂ ਦੇਖ ਹੀ ਲਿਆ, ਤੁਹਾਨੂੰ ਵੀ ਦਿਖਾਤਾ। ਬਾਹਰ ਡਰ ਬਹੁਤ ਲੱਗਦਾ ਬਿਨਾਂ ਗਰਿੱਲ ਤੋਂ ਹੁਣ ਥੱਲੇ ਉਤਰਨ ਲੱਗੇ। ਲਓ ਜੀ, ਹੁਣ ਆ ਕੇ ਥੱਲੇ। ਹੁਣ ਸਫਾਈਆਂ ਵਾਲੀ ਆਊਗੀ, ਸਫਾਈਆਂ ਵਾਲੀ ਲੱਗੂਗੀ, ਫਿਰ ਕਿਤੇ ਇੰਨਾ ਖਲਾਰਾ ਚੱਕਿਆ ਜਾਊਗਾ। ਤੁਹਾਨੂੰ ਮੈਂ ਮੱਝ ਦਾ ਸਿੰਗ ਦਿਖਾ ਕੇ ਲਿਆਉਂਦੀ ਕਿੱਦਾਂ ਦਾ ਸੀ। ਇੱਕ ਮਿੰਟ ਰੁਕੋ, ਮੈਂ ਤਾਂ ਪਹਿਲੀ ਵਾਰ ਦੇਖਿਆ ਸੀ, ਤੁਹਾਨੂੰ ਦਿਖਾਉਣੀ ਆ। ਉੱਧਰ ਕੈਮਰਾ ਕਰਦੀ, ਰੁਕ ਜਾਓ। ਮੱਝ ਦੇ ਸਿੰਗ ਕਿੱਦਾਂ ਦੇ, ਕਿੰਨੇ ਬੜੇ ਬੜੇ ਆ ਨਾ ਥੱਲੇ ਨੂੰ। ਇਹਦੇ ਉੱਦਾਂ ਪਹਿਲਾਂ ਵਾਂਗੂ ਇਹਦੇ ਕਿੱਡੇ ਬੜੇ ਬੜੇ ਆ।
ਦੇਖੋ ਲੰਮੇ ਲੰਮੇ ਇਹਦੇ ਸਿੰਗ, ਮੈਂ ਤਾਂ ਪਹਿਲੀ ਵਾਰ ਦੇਖਿਆ। ਚਲੋ ਜੀ, ਆ ਗਿਆ ਜਪਜੋਤ ਸਿੰਘ ਬਰਾੜ। ਸਤਿ ਸ਼੍ਰੀ ਅਕਾਲ ਬੋਲੋ ਓਏ ਬੇਟਾ, ਸਤਿ ਸ਼੍ਰੀ ਅਕਾਲ ਕਰਦੇ ਪੁੱਤ। ਲੈ ਇਹ ਤਾਂ ਪੌਡੀ ਮਾਰਦਾ ਨਵਾਂ ਸੂਟ ਪਾ ਕੇ। ਇਹ ਆਪਣੇ ਪਿਛਲਾ ਪਿੱਛੇ ਵੀ ਕੋਠੀ ਦੇ ਕਮਰੇ ਰੱਖੇ ਆ, ਇਹਦੇ 'ਚ ਵੀ ਬਹੁਤ ਸਮਾਨ ਪਿਆ, ਦੋ ਦੋ ਚਾਰ ਪੇਟੀਆਂ, ਅਲਮਾਰੀ। ਚਲੋ ਬੇਟਾ, ਇੱਥੇ ਤਾਂ ਪੁੱਤ ਉਹ ਆ ਤਿਆਰੀਆਂ ਹੋਈ ਜਾਂਦੀਆਂ ਨੇ। ਇੱਧਰ ਤਾਂ ਕੱਲ੍ਹ ਵਾਲੀ ਤੁਹਾਨੂੰ ਦਿਖਾਇਆ ਹੀ ਸੀਗਾ, ਸਾਹਿ ਚਿੱਠੀ ਦੇ ਕੱਪੜੇ ਵਗੈਰਾ ਪਏ ਜਿਹੜੇ ਕੱਲ੍ਹ ਆਏ ਆ। ਚਲੋ ਜੀ ਚੱਲਦੇ ਆਪਾਂ। ਓਏ ਹੋਏ, ਲਓ ਜੀ, ਹਾਂ ਕੋਠੀ ਤੁਸੀਂ ਵੇਖੀ ਆ, ਹੁਣ ਤੁਹਾਨੂੰ ਕੀ ਵਿਖਾਈਏ? ਬਾਹਰ ਦਾ ਵਿਊ ਵਿਖਾਇਆ ਹੋਇਆ ਮੈਨੂੰ ਲੱਗਦਾ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ ਕਿ ਨਹੀਂ? ਚਲੋ ਦੁਬਾਰਾ ਦਿਖਾ ਦਿੰਦੇ। ਆ ਜਾ ਬੇਟਾ, ਦੋ ਮਿੰਟ ਬਾਹਰ ਦਾ ਵਿਊ ਵਿਖਾਈ ਦੇਵਾਂ, ਕਿਉਂਕਿ ਕਈ ਭੈਣਾਂ ਹੁਣ ਜੁੜੀਆਂ ਨੇ, ਉਹਨਾਂ ਦੇ ਲਈ ਨਿਊ ਹੋ ਸਕਦਾ ਵਿਊ ਹਨਾ। ਇਹ ਬਾਹਰ ਦਾ ਵਿਊ।
ਨਹੀਂ ਬਣਾ ਮੈਨੂੰ ਤਾਂ।
ਚਲ ਆ ਜਾਓ, ਜਾਓ। ਲਓ ਜੀ, thank you ਕਰੇ, thank you.
Thank you. Thank you.
ਚਲ ਆ ਜਾਓ, ਟੌਫੀਆਂ ਲੈ ਕੇ ਆਇਆ। ਚਲੋ ਜੀ, ਤਿਆਰ ਹੋਏ ਖੜੇ ਆਪਾਂ। ਤੇ ਇੱਧਰ ਸੱਚ ਉਹ ਵਿਖਾਉਂਦੀ ਸੀ ਤੁਹਾਨੂੰ ਮੈਂ, ਇੱਧਰ ਦੀ ਘੁੰਮ ਕੇ ਵਿਖਾ ਦਿੰਦੀ। ਆ ਜਾ, ਮੈਂ ਇੱਧਰ ਦੀ ਵਿਖਾ ਕੇ ਲਿਆਉਣੀ ਆ। ਆਹ ਦੇਖੋ, ਇੱਥੇ ਪਾਣੀ ਗਰਮ ਹੁੰਦਾ। ਦੇਖੋ, ਇਹਦੇ ਨੀਚੇ ਅੱਗ ਲਗਾਈ ਹੈ, ਇੱਥੋਂ ਪਾਣੀ ਗਰਮ ਹੋ ਰਿਹਾ, ਇੱਥੋਂ ਧੂੰਆਂ ਨਿਕਲ ਰਿਹਾ, ਇੱਥੇ ਪਾਣੀ ਗਰਮ ਹੋ ਰਿਹਾ। ਦੇਖੋ ਕੀ ਬਾਤ ਹੈ, ਵਧੀਆ ਨਾ?
ਤੇ ਚਾਚੂ ਨੂੰ ਨਾਲ ਲੈ ਕੇ ਜਾਵੇਂਗਾ? ਚਾਚੂ ਨੂੰ ਨਾਲ ਲੈ ਜਾ।
ਆ ਰੁਪਈਆ, ਰੁਪਈਆ ਤਾਂ ਦੇ ਦੇ ਮੈਨੂੰ, ਇੱਕ ਦੇ ਦੇ।
ਪਾਪੇ ਨੂੰ ਦੇ ਦੇ। ਕੀ ਗੱਲ ਮੰਮਾ ਨੂੰ?
ਤਿਲਕ ਨਾ ਜਾਈਂ, ਡਿੱਗ ਪਏਗਾ।
ਨਾ, ਨਾਨੀ ਨੂੰ ਫੜਾ ਦੇ, ਨਾਨੀ ਨੂੰ, ਨਾਨੀ ਨੂੰ।
ਨਹੀਂ।
ਆ ਜਾ, ਪੂਰਾ ਦਿਖਾ ਕੇ ਲਿਆਵਾਂ।
ਉਹ ਨਿੱਕਾ ਜਿਹਾ ਪੂਰਾ ਦੇਖ।
ਲੈ ਦਿਖਾਓ।
ਵਾਧੂ ਜਾਨੀ ਬੋਲਦਾ, ਵਾਧੂ ਜਾਨੀ ਬੋਲਦਾ।
ਪੈਸੇ ਨਾ ਸਿੱਟ ਲਈ, ਪੈਸੇ ਪਾਪੇ ਨੂੰ ਫੜਾ ਜਾ।
ਕਹਿੰਦਾ ਮੈਂ ਡਿਊਟੀ ਲੱਗ ਗਿਆ, ਪੈਸੇ ਆ ਗਏ ਮੇਰੇ ਕੋਲ। ਲੈ।
ਪੈਸੇ ਫੜਾ ਦੇ, ਕਤੂਰਾ ਦੇ। ਉੱਥੇ ਚੱਕ ਲਿਆਈ ਅੱਜ ਫੇਰ ਉਹ ਉੱਥੇ ਚੁੱਕੀ ਜਾਂਦਾ ਉਹ। ਸਹੀ ਮਾੜਾ ਜਿਹਾ ਜਮੀ ਇੱਕੋ ਹੀ ਆ ਕਿ ਦੋ ਨੂੰ ਪਤਾ। ਇਹਨਾਂ ਦੇ ਤਾਂ ਲੋਟ ਕਰੀ ਜਾਂਦੇ ਨੇ ਥਾਂ, ਛੱਤਾਂ ਤੋਂ ਮਿੱਟੀ ਲਾ ਰਹੇ।
ਪਾਲੀ ਚੜੀ ਵੀ।
ਨਹੀਂ ਪੁੱਤ, ਉਹ ਕਰਦੇ ਨੇ।
ਮੁ- ਕੋਟੀ ਨਹੀਂ ਪੈਂਦੀ ਹੁਣ।
ਛੱਤ ਛੁੱਤ ਬਦਲਦੇ।
ਕੋਟੀ ਨਹੀਂ ਪੈਂਦੀ ਹੁਣ। ਆ ਮੈਂ ਪਾ ਕੇ ਵੇਖੀ, ਮੈਨੂੰ ਬੜੀ ਗਰਮੀ ਲੱਗੀ।
ਚੰਗਾ।
ਮੈਂ ਲਾਤੀ। ਚੰਗਾ ਨਾਨੀ, ਸਤਿ ਸ਼੍ਰੀ ਅਕਾਲ।
ਇਸਨੇ ਰਾਜੇ ਨੇ ਤਲਵੰਡੀ ਲੈ ਲਿਆ ਫਲੈਟ।
ਉਹਨੇ ਆਖਿਆ।
ਹੁਣ ਆਪਾਂ ਚੱਲੇ। ਜਬ ਜਦੋਂ ਚਾਚੂ ਬਾਏ ਕਰਦੇ ਆ ਵੀ, ਚਾਚੂ ਨੂੰ ਬਾਏ ਕਰਦੇ, ਬਾਏ। ਲਓ ਜੀ, ਹੁਣ ਅਸੀਂ ਚੱਲੇ ਆ, ਪਿੱਛੇ ਦੇਖ ਲਓ ਤੁਸੀਂ।
ਦੋਦੀ ਲੈਣਾ।
ਲਓ ਜੀ, ਹੁਣ ਆਪਾਂ ਚੱਲੇ ਘਰ ਨੂੰ। ਆਏ ਨਿੱਕਾ ਹੀ ਬੱਚਾ ਚੱਕ ਲਿਆ ਉਹਦਾ ਫੇਰ, ਹਨਾ? ਇਹਨੇ ਫੇਰ ਆਪਣਾ ਬੱਚਾ ਚੱਕ ਲਿਆ।
ਹਾਂ।
ਉਹ ਕਹਿੰਦੀ ਐ ਕਿਵੇਂ ਛੱਡ ਗਏ? ਉਹ ਖੜੇ ਮਾਮੇ ਹਰੀ, ਉਹ ਖੜੇ, ਸ਼ੀਸ਼ਾ ਸਾਡਾ ਸਾਰਾ ਚੱਕਣ ਵਾਲਾ ਜੀ, ਉਹ ਖੜੇ। ਚਲੋ ਜੀ, ਬਾਏ ਬਾਏ। ਆ ਵੀ ਮਾਮੇ ਦਾ ਘਰ ਹੀ ਹੈ।
ਪਾਣੀ ਪੀਣਾ, ਪਾਣੀ।
ਪਾਣੀ ਪਿਆਤਾ ਸੀ ਬੇਟਾ, ਰੁਕ ਜਾਓ। ਚਲੋ ਜੀ, ਹੁਣ ਚੱਲਦੇ ਘਰਾਂ ਨੂੰ।
ਲਓ ਜੀ, ਹੁਣ ਆਪਾਂ ਘਰ ਤੋਂ ਨਿਕਲ ਗਏ ਸੀ ਤੇ ਹੁਣ ਆਪਾਂ ਚੱਲੇ ਸੀ ਕਿੱਥੇ, ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਪਤਾ ਲੱਗੂਗਾ। ਇਹ ਸਾਰੀ ਕਾਸ਼ੀ ਯੂਨੀਵਰਸਿਟੀ ਹੈ ਜੋ ਕਿ ਕਾਫੀ ਵੱਡੀ ਹੈਗੀ ਤੇ ਮੈਂ ਸੋਚਿਆ ਕਿ ਵਲੌਗ ਤੁਹਾਡੇ ਲਈ ਅੱਜ ਤਾਂ ਪਾ ਹੀ ਦੇਵਾਂ ਔਖੇ ਸੌਖੇ। ਮੈਂ ਬਹੁਤ ਜ ਲੇਟ ਹੋ ਗਈ ਸੀ, ਵਲੌਗ ਨਹੀਂ ਮੈਥੋਂ ਐਡੀਟਿੰਗ ਹੋਇਆ ਤੇ ਚਲੋ ਮੈਂ ਔਖੇ ਸੌਖੇ ਵਲੌਗ ਦੀ ਐਡੀਟਿੰਗ ਕਰਕੇ ਤੁਹਾਡੇ ਤੱਕ ਪਹੁੰਚਾ ਤਾ। ਇਹਨੂੰ ਕਾਫੀ ਹੱਦ ਤੱਕ ਸ਼ਾਰਟ ਕੀਤਾ ਤੇ ਆਸ ਕਰਾਂਗੇ ਤੁਹਾਨੂੰ ਵਲੌਗ ਬਹੁਤ ਪਸੰਦ ਆਊਗਾ। ਜੇਕਰ ਵਲੌਗ ਵਧੀਆ ਲੱਗਦੇ, ਲਾਈਕ, ਸ਼ੇਅਰ, ਕਮੈਂਟ ਨਿੱਕਾ ਜਿਹਾ ਜ਼ਰੂਰ ਕਰਕੇ ਦੱਸਿਆ ਕਰੋ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਮੋਟੀਵੇਟ ਹੁੰਦਾ ਬੰਦਾ, ਸੋ ਮੋਟੀਵੇਟ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਬਸ ਤੁਸੀਂ ਵਲੌਗ ਨੂੰ ਫੁੱਲ ਵਾਚ ਕਰਿਓ ਜੀ, ਸਪੋਰਟ ਕਰੋ। ਠੀਕ ਹੈ ਜੀ, ਮਿਲਦੇ ਨੈਕਸਟ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।